ਮਾਡਲ ਆ ਬਈ ਇਹ?
2021 ਮਾਡਲ, 5405 ਹੈ ਜੀ।
4 ਸਪੀਡ ਜੀ?
4 ਸਪੀਡ, ਫੁੱਲ ਟਾਪ ਮਾਡਲ ਆ, ਐਡਜਸਟੇਬਲ ਸਟੀਅਰਿੰਗ ਆ। ਰੇਟ ਦੀ ਗੱਲ ਕਰੀਏ 795।
ਹਾਂਜੀ।
ਦੇ ਦਿਆਂਗੇ 765 ਦਾ।
ਸਪੈਸ਼ਲ ਐਡੀਸ਼ਨ ਨਿਊ ਹਾਲੈਂਡ 3630, ਦੂਜੀ ਗੇਅਰ ਵਾਲਾ, ਪਲੱਸ ਵਾਲਾ।
2023 ਮਾਡਲ, 55 HP ਚ ਆ ਜੀ ਇਹ।
ਠੀਕ ਆ ਜੀ।
50 ਵਾਲਾ ਨਹੀਂਗਾ।
55 HP ਚ ਆ ਗਿਆ ਬਾਈ।
BKT ਦੇ ਟਾਇਰ ਮੂਹਰਲੇ 916 ਵਾਲੇ ਜਹਾਜ਼ੀ ਟਾਇਰ ਆ ਜੀ।
ਠੀਕ ਆ ਜੀ।
ਪਿਛਲੇ ਟਾਇਰ 17 ਦੇ ਆ ਜੀ।
17 ਦੇ ਟਾਇਰ, ਬਹੁਤ ਘੱਟ ਟਾਇਰ ਹੁੰਦੇ ਆ ਬਾਈ ਇਹ।
ਰੇਟ 845 ਆ।
ਹਾਂਜੀ।
8,15,000 ਦਾ ਦੇ ਦਿਆਂਗੇ।
ਠੀਕ ਆ ਜੀ। ਸਵਰਾਜ 744 FE, 4 star, reverse PTO, full top model ਆ।
3.5 ਲੱਖ ਦਾ ਲੋਨ ਕਰਾ ਦਿਆਂਗੇ, 3.75 ਦਾ।
ਠੀਕ ਆ ਜੀ, 3.5 ਲੱਖ ਦਾ ਲੋਨ ਹੋ ਜੂਗੀ, ਥੋੜੇ ਪੈਸੇ ਲਿਆਓ, ਟਰੈਕਟਰ ਲੈ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਾਈ ਕਾਕਣ ਕੋਲੇ ਕਰਦੇ ਹਾਂ ਗੱਲਬਾਤ ਕਿੰਨੇ ਟਰੈਕਟਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ?
ਹਾਂਜੀ।
ਅੱਜ ਆਪਣੇ ਕੋਲੇ ਹਾਲੈਂਡ ਤੇ ਜੌਂਡੀਅਰ ਟਰੈਕਟਰ ਜ਼ਿਆਦਾ ਆ ਨਾ ਬਾਈ?
ਹਾਂਜੀ।
ਠੀਕ ਆ ਜੀ। ਤੇ ਪੰਜਾਬ ਤੇ ਹਰਿਆਣਾ ਮਿਕਸ ਹੀ ਹੋਣਗੇ ਬਾਈ?
ਮਿਕਸ ਹੀ ਹੈ ਜੀ।
ਇਹਦਾ ਤਕਰੀਬਨ ਸਾਰੇ ਟਰੈਕਟਰ ਲੋਨ ਵਾਲੇ ਕਹਿ ਦਈਏ ਨਾ ਵੀ ਲੋਨ ਹੋ ਜੂ ਇਹਨਾਂ ਤੇ?
ਸਾਰਿਆਂ ਤੇ ਹੋ ਜੂ।
ਠੀਕ ਆ ਜੀ, ਸਾਰੇ ਟਰੈਕਟਰਾਂ ਤੇ ਬਾਈ ਲੋਨ ਹੋ ਜੂਗਾ। ਇਹ ਮੰਡੀ 'ਚ ਆਪਣੀ ਕੀ ਲੋਕੇਸ਼ਨ ਹੈ ਜੀ?
3 ਨੰਬਰ ਪਲਾਟ, ਮੌੜਾਂ ਵਾਲੀ ਸੜਕ ਦੇ ਉੱਤੇ।
ਠੀਕ ਆ ਜੀ। ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਜੀ। ਜੌਂਡੀਅਰ ਆ ਗਿਆ 5405। ਕਿੰਨੇ ਮਾਡਲ ਆ ਬਈ ਇਹ?
2021 ਮਾਡਲ, 5405 ਹੈ ਜੀ।
4 ਸਪੀਡ ਜੀ?
4 ਸਪੀਡ, ਫੁੱਲ ਟਾਪ ਮਾਡਲ ਆ, ਐਡਜਸਟੇਬਲ ਸਟੀਅਰਿੰਗ ਆ।
ਠੀਕ ਆ ਜੀ, ਐਡਜਸਟੇਬਲ ਸਟੀਅਰਿੰਗ ਆ, ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਵੀ ਲੱਗਿਆ, ਨਾਲ ਹੀ ਮਿਲੂ ਬਈ?
ਹਾਂਜੀ, ਰੀਜਨਲ ਕੰਪਨੀ ਦੀ ਛਤਰੀ ਆ, ਕੰਪਨੀ ਦੇ ਵੇਟ ਲੱਗੇ ਆ।
ਠੀਕ ਆ, ਵੇਟ ਵੀ ਲੱਗਿਆ ਬਈ, ਕੰਪਨੀ ਦੇ ਏਜੰਸੀ ਚੋਂ ਲੱਗੇ ਲਗਾਏ ਆ। ਕਿੰਨੇ ਘੰਟੇ ਚੱਲਿਆ ਪਿਆ ਹੋਊ ਟਰੈਕਟਰ?
1300 ਘੰਟਾ ਚੱਲਿਆ ਜੀ, ਨਾਲ ਦੇ ਟਾਇਰ ਆ।
ਠੀਕ ਆ ਜੀ, ਨਾਲ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਕੀ ਹੋਊ?
90 ਪੈਸੇ ਟਾਇਰ ਪਏ ਆ ਜੀ।
90 ਪੈਸੇ ਟਾਇਰਾਂ ਦੀ ਕੰਡੀਸ਼ਨ ਆ। HR 25।
Haryana number ਆ, NOC ਮਿਲ ਜੂਗੀ।
ਠੀਕ ਆ ਜੀ।
ਇਹ ਬੰਦ ਹੋ ਚੁੱਕਿਆ, ਇਹਦੀ ਡਿਮਾਂਡ ਬਹੁਤ ਹੈ।
5405 ਬਈ?
ਹੁਣ ਇਹ CRD ਚ ਆਉਂਦਾ ਜੀ।
ਇਹ ਨਾਨ CRD ਆ ਗਿਆ।
ਨਾਨ CRD, 21 model.
ਠੀਕ ਆ ਜੀ।
ਰੇਟ ਦੀ ਗੱਲ ਕਰੀਏ 795।
ਹਾਂਜੀ।
ਦੇ ਦਿਆਂਗੇ 765 ਦਾ।
765 ਦਾ।
ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਜੀ 5210 ਗੇਅਰ ਪ੍ਰੋ।
20 ਮਾਡਲ ਆ।
ਹਾਂਜੀ।
ਪੰਜਾਬ ਨੰਬਰ ਆ ਜੀ।
ਹਾਂਜੀ।
ਕਨੋਪੀ ਇਹਦੇ ਵੀ ਕੰਪਨੀ ਦੀ ਲੱਗੀ ਹੋਈ ਹੈ।
ਠੀਕ ਆ ਜੀ।
ਹਾਂਜੀ, ਟਾਇਰ ਟੂਰ ਨਾਲ ਦੇ ਪਏ ਆ।
ਹਾਂਜੀ।
ਤੇ 14-1500 ਘੰਟਾ ਚੱਲਿਆ ਪਿਆ।
ਠੀਕ ਆ ਜੀ।
ਟਰੈਕਟਰ ਪੂਰਾ ਸਾਫ ਸੁਥਰਾ।
ਰੰਗ ਪੇਂਟ?
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਜੀ।
ਇੰਜਨ ਗੇਅਰ ਬਾਈ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ ਚਾਹੇ।
ਠੀਕ ਆ, ਕਾਪੀ ਕਾਗਜ਼ਾਂ ਦੀ ਵੀ ਜ਼ਿੰਮੇਵਾਰੀ ਆ ਬਾਈ?
ਫੁੱਲ ਗਾਰੰਟੀ ਹੈ ਜੀ ਕਾਪੀ ਕਾਗਜ਼ਾਂ।
ਠੀਕ ਆ ਜੀ। ਇਹਦੀ ਡਿਮਾਂਡ ਕੀ ਰਹੂ ਜੀ ਟਰੈਕਟਰ ਦੀ?
ਡਿਮਾਂਡ ਇਹਦੀ 7 ਲੱਖ ਤੇ 10,000 ਰੁਪਈਆ।
ਹਾਂਜੀ।
ਦੇ ਦਿਆਂਗੇ ਆਪਾਂ 6 ਲੱਖ ਤੇ 85,000 ਰੁਪਈਏ ਦਾ।
ਠੀਕ ਆ ਜੀ, 6 ਲੱਖ 85,000 ਚ ਬਾਈ ਸਾਨੂੰ 5210 ਜੌਂਡੀਅਰ ਮਿਲ ਜੂ। ਅੱਗੇ 5204 ਆ ਗਿਆ ਜੀ।
ਕਾਲੀ ਬਾਡੀ ਵਾਲਾ ਹੀ ਬਹੁਤ ਘੱਟ ਮਿਲਦਾ, ਬਠਿੰਡਾ ਨੰਬਰ।
ਹਾਂਜੀ।
5204, 2010 ਮਾਡਲ ਆ ਜੀ।
ਠੀਕ ਆ ਜੀ।
ਟਰੈਕਟਰ ਤੇ ਸਮਾਰ ਕੇ ਕੈਮਰਾ ਮਰਾ ਦੇ, ਪੰਪ ਪੰਪ ਵੀ ਨਹੀਂ ਖੁੱਲਿਆ ਜੀ ਹਜੇ।
ਠੀਕ ਆ, ਫੁੱਲ ਗਾਰੰਟੀ ਆ ਬਾਈ?
ਫੁੱਲ ਗਾਰੰਟੀ ਆ, ਰਿੰਬਾਂ ਰੁੰਬਾਂ ਦੀ ਕੰਡੀਸ਼ਨ ਦਿਖਾ।
ਠੀਕ ਆ, 14 ਵਾਲੇ ਟਾਇਰ ਆ, BKT ਦੇ ਮਹਿੰਗੇ ਟਾਇਰ ਆ।
ਹਾਂਜੀ, ਟਾਇਰਾਂ ਦੀ ਗੱਲ ਕਰੀਏ, 75 80 ਪੈਸੇ ਟਾਇਰ ਆ ਜੀ।
ਹਾਂਜੀ।
ਅਗਲੇ ਟਾਇਰ ਨਾਲ ਦੇ ਆ ਜੀ।
ਅਗਲੇ ਟਾਇਰ ਬਈ ਨਾਲ ਦੇ ਟਰੈਕਟਰ ਦੇ।
2010 ਮਾਡਲ ਦੇ।
10 ਮਾਡਲ ਦੇ, ਪੰਜਾਬ ਨੰਬਰ, ਬਠਿੰਡੇ ਦਾ ਨੰਬਰ ਦਾ।
ਹਾਂਜੀ।
ਠੀਕ ਆ।
ਟਰੈਕਟਰ ਫੁੱਲ ਚੰਗਾ, ਇੰਜਨ ਗੇਅਰ ਦਾ ਫੁੱਲ ਚੰਗਾ ਜੀ।
ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ ਆ 4 ਲੱਖ ਤੇ 25,000 ਰੁਪਈਆ।
4.25 ਡਿਮਾਂਡ ਆ ਬਾਈ, ਕਿੰਨੇ ਕੁ ਦਾ ਦੇ?
25,000 ਲੈਸ ਕਰ ਦਿਆਂਗੇ, 4 ਲੱਖ ਦਾ ਦੇ ਦਿਆਂਗੇ।
4 ਲੱਖ ਦਾ ਬਾਈ ਤੁਹਾਨੂੰ ਆਹ ਟਰੈਕਟਰ ਮਿਲ ਜੂ।
ਹਾਂਜੀ।
ਸਾਹਮਣੇ ਆ ਗਈ ਜੀ ਸਵਰਾਜ 744 FE, 4 star, reverse PTO, full top model ਆ। ਕਿੰਨੇ ਮਾਡਲ ਰਹੂ ਜੀ ਇਹ?
2014 ਮਾਡਲ, 744।
ਹਾਂਜੀ।
ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਆ।
ਠੀਕ ਆ ਜੀ।
ਪਿਛਲੇ ਟਾਇਰ ਨਵੇਂ ਆ ਜੀ।
ਠੀਕ ਆ ਜੀ।
ਮੂਹਰਲੇ ਟਾਇਰ 80 85 ਪੈਸੇ ਪਏ ਆ।
ਠੀਕ ਆ ਜੀ, ਫਰੰਟ ਵਾਲੇ ਟਾਇਰ 80 85 ਪੈਸੇ, ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ ਆ, ਫਸਟ ਪਾਰਟੀ ਆ।
ਠੀਕ ਆ ਜੀ।
14 ਮਾਡਲ, ਰੇਟ 475 ਆ।
ਹਾਂਜੀ।
ਦੇ ਦਿਆਂਗੇ 4.5 ਲੱਖ ਦਾ ਜੀ।
4.5 ਲੱਖ ਦਾ ਬਈ ਤੁਹਾਨੂੰ 744।
3.5 ਲੱਖ ਦਾ ਲੋਨ ਕਰਾ ਦਿਆਂਗੇ, 3.75 ਤਾਈਂ।
ਠੀਕ ਆ ਜੀ, 3.5 ਲੱਖ ਦਾ ਲੋਨ ਹੋ ਜੂਗੀ, ਥੋੜੇ ਪੈਸੇ ਲਿਆਓ, ਟਰੈਕਟਰ ਲੈ ਜਾਓ। ਸਾਹਮਣੇ ਆ ਗਿਆ ਜੀ ਸਪੈਸ਼ਲ ਐਡੀਸ਼ਨ ਨਿਊ ਹਾਲੈਂਡ 3630, ਦੂਜੀ ਗੇਅਰ ਵਾਲਾ, ਪਲੱਸ ਵਾਲਾ।
2023 ਮਾਡਲ, 55 HP ਚ ਆ ਜੀ ਇਹ।
ਠੀਕ ਆ ਜੀ।
50 ਵਾਲਾ ਨਹੀਂਗਾ।
55 HP ਚ ਆ ਗਿਆ ਬਾਈ।
BKT ਦੇ ਟਾਇਰ ਮੂਹਰਲੇ 916 ਵਾਲੇ ਜਹਾਜ਼ੀ ਟਾਇਰ ਆ ਜੀ।
ਠੀਕ ਆ ਜੀ।
ਪਿਛਲੇ ਟਾਇਰ 17 ਦੇ ਆ ਜੀ।
17 ਦੇ ਟਾਇਰ ਬਹੁਤ ਘੱਟ ਟਾਇਰ ਹੁੰਦੇ ਆ ਬਾਈ ਇਹ ਆਮ, ਇਹਨੂੰ ਹਾਲੈਂਡ ਨੂੰ 16 ਦੇ ਟਾਇਰ
ਇਹ ਲਾਈਨ ਸਾਰੀ ਏਜੰਸੀ ਚੋਂ ਪਵਾਤੇ ਸੀ, 23 ਮਾਰਕੇ ਦੀ ਟਾਇਰ ਆ ਇਹਦੇ।
ਠੀਕ ਆ ਜੀ, ਕਮਾਂਡਰ ਵਾਲੇ ਆ BKT ਦੇ।
ਹਾਂਜੀ, ਫੁੱਲ ਟਾਪ ਮਾਡਲ ਟਰੈਕਟਰ ਆ।
ਹਾਂਜੀ, ਪੰਜਾਬ ਨੰਬਰ ਬਾਈ?
Number Haryana, 2023 model, special edition.
ਠੀਕ ਆ ਜੀ, ਹੈਵੀ ਲਿਫਟ ਕਪੈਸਿਟੀ ਵਾਲਾ ਜੱਕਾ।
ਹਾਂਜੀ, ਫੁੱਲ ਟਾਪ ਮਾਡਲ ਹੀ ਆ ਗਿਆ ਜੀ।
ਠੀਕ ਆ, ਇਹ ਟਰੈਕਟਰ ਘੱਟ ਹੀ ਮਿਲਦੇ ਆ ਬਈ, ਹੁਣ ਨਵੇਂ ਤਾਂ ਸ਼ਾਇਦ ਬੰਦ ਹੀ ਹੋ ਗਏ ਹੋਣਗੇ।
ਨਵੇਂ ਬੰਦ ਹੋ ਗਏ ਜੀ, ਘੱਟ ਹੀ ਮਿਲਦਾ ਹੈ।
ਠੀਕ ਆ ਜੀ, ਰਿਵਰਸ
55 HP ਜਾਂ 50 HP ਵਾਲਾ ਮਿਲਦਾ ਜੀ।
ਠੀਕ ਆ ਬਾਈ।
ਰੇਟ 845 ਆ।
ਹਾਂਜੀ।
8 ਲੱਖ 15,000 ਦਾ ਦੇ ਦਿਆਂਗੇ।
ਠੀਕ ਆ ਬਾਈ। ਅੱਗੇ ਆ ਗਏ ਜੀ ਨਿਊ ਹਾਲੈਂਡ 3630 ਸੁਪਰ ਵਾਲਾ।
ਸੁਪਰ, 2018 ਮਾਡਲ।
ਹਾਂਜੀ।
ਇਹਦੇ ਟਾਇਰ ਵੀ ਨਾਲ ਦੇ 75 80 ਪੈਸੇ ਟਾਇਰ ਆ।
ਠੀਕ ਆ ਜੀ।
ਟਰੈਕਟਰ ਫੁੱਲ ਚੰਗਾ, ਬਾਡੀ ਲਾਈਨ ਦੀ ਨਿਗਾਹ ਮਰਾ ਦੇ।
ਬਈ ਨਹੀਂ, ਆਮ ਇਹਦਾ ਪੇਂਟ ਜਿਹਾ ਉਹ ਹੋ ਜਾਂਦਾ ਡਿਮ ਜਿਹਾ।
ਹਾਂ।
ਪੂਰਾ ਵਧੀਆ ਪਿਆ ਰੰਗ ਇਹਦਾ ਹਜੇ ਤੱਕ ਇੰਜਣ ਦਾ।
ਫਸਟ ਪਾਰਟੀ ਆ।
50 HP ਚ ਆ ਗਿਆ ਜੀ।
50 HP, first party, super.
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਬਾਈ?
ਟਾਇਰ 75 80 ਪੈਸੇ ਨਾਲ ਦੇ ਟਾਇਰ ਆ।
ਹਾਂਜੀ।
ਟਰੈਕਟਰ ਫੁੱਲ ਚੰਗਾ।
ਮਗਰਾਟ ਮਗਰੂਟ ਬਾਈ?
ਸਭ ਕੁਝ ਨਾਲ ਦਾ ਜੀ।
ਠੀਕ ਆ ਜੀ।
16 1700 ਘੰਟਾ ਚੱਲੇ ਹੀ ਰਹੇ ਨੇ।
ਇਹ ਪੰਜਾਬ ਰਹੂ ਕਿ ਹਰਿਆਣਾ ਜੀ?
ਹਰਿਆਣਾ ਨੰਬਰ ਆ ਜੀ।
ਠੀਕ ਆ ਜੀ। ਡਿਮਾਂਡ ਇਹਦੀ ਬਈ?
ਡਿਮਾਂਡ 575 ਆ, 5.5 ਦਾ ਮਿਲ ਜੂ, 3 ਸਪੀਡ ਆ।
ਠੀਕ ਆ ਜੀ। ਠੀਕ ਆ ਬਾਈ ਜੀ, ਤੇ ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ 99887 45430।
ਠੀਕ ਆ। ਪੁਰਾਣਾ ਟਰੈਕਟਰ ਸਾਰਿਆਂ 'ਚ ਹੀ ਕੱਟਿਆ ਜਾਊਗਾ ਜੀ?
ਕੱਟਿਆ ਜਾਊਗਾ ਜੀ ਜਾਇਜ਼ ਰੇਟ ਤੇ।
ਠੀਕ ਆ। ਲੋਨ ਬਾਈ ਸਾਰਿਆਂ ਤੇ ਹੋਈ ਜਾਊ, ਉੱਚੇ ਮਾਡਲ ਆ। ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ।